ਸਾਡੇ ਵੱਲੋਂ ਜਿਨ੍ਹਾਂ ਨੇ 크ਰਿਸਚਨ ਬਣਨਾ ਬਾਬਾ ਜੀ ਉਹਨਾਂ ਨੂੰ ਅਸੀਂ ਕਹਿੰਦੇ ਜਾ ਕੇ ਬਣੋ ਜਿਨ੍ਹਾਂ ਨੂੰ ਆਪਣੇ ਧਰਮ ਤੇ ਭਰੋਸਾ ਨਹੀਂ ਜੇ ਉਹਨਾਂ ਨੂੰ ਉੱਥੇ ਜਾ ਕੇ ਜ਼ਿਆਦਾ ਭਰੋਸਾ ਹੋ ਰਿਹਾ ਉਹ ਜੀ ਸਦਕੇ ਜਾਣ ਜਿਨ੍ਹਾਂ ਨੂੰ ਇਧਰੋਂ ਨਹੀਂ ਕੁਝ ਮਿਲਿਆ ਸ਼ਾਇਦ ਉਧਰੋਂ ਕੁਝ ਮਿਲ ਜਵੇ ਲੈਣਾ ਤਾਂ ਰੱਬ ਦਾ ਨਾ ਹੀ ਆ ਨਾ ਇਦਾਂ ਆਪਸੀ ਭਾਈਚਾਰਕ ਖਰਾਬ ਨਾ ਕਰੋ ਸਕੇ ਅਸੀਂ ਆਪਣੇ ਜਥੇਬੰਦੀਆਂ ਨੂੰ ਐਸਜੀਪੀਸੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਪ੍ਰਚਾਰ ਵਧੀਆ ਤਰੀਕੇ ਕਰੋ ਤਾਂ ਕਿ ਸਾਨੂੰ ਇਹਨਾਂ ਨੂੰ ਕਹਿਣਾ ਹੀ ਨਾ ਪਵੇ ਧਰਮ ਕੀ ਆ ਪਹਿਲੀ ਗੱਲ ਤਾਂ ਇਹ ਧਰਮ ਕੀ ਆ ਧਰਮ ਸੱਚ ਆ ਕ੍ਰਿਸ਼ਨ ਭਾਈ ਜਾਰੇ ਨੂੰ ਵੀ ਇਹ ਗੱਲ ਕਹੂੰਗਾ ਵੀ ਤੁਸੀਂ ਆਪਣਾ ਦਿਨ ਮਨਾਣਾ ਬਲੀ ਚੜ੍ਹਦੀ ਕਲਾ ਬਾਬਾ ਜੀ ਤੁਸੀਂ ਮਨਾਓ ਮੈਂ ਤਾਂ ਹੀ ਉਹਨਾਂ ਨੂੰ ਕਿਹਾ ਵੀ ਜਿਹੜੇ ਅੰਗੋ ਨਰੂਲਾ ਜੀ ਆ ਉਹਨਾਂ ਨੂੰ ਆਪਣੀ ਸੰਗਤ ਉਹਨਾਂ ਦੀ ਹੁਣ ਇਕੱਠੀ ਹੋਣੀ ਹੈ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਉਹ ਵੀ ਕਹਿਣ ਅਸੀਂ ਵੀ ਆਪਣੇ ਦਲਪੰਥ ਦੇ ਵਿੱਚ ਬੇਨਤੀ ਲਾ ਰਹੇ ਹਾਂ ਵੀ ਜਿਹੜੇ ਸਾਡੇ ਸਿੰਘ ਇਕੱਠੇ ਹੁੰਦੇ ਆ ਉਹਨਾਂ ਨੂੰ ਕਿਹਾ ਜਾਵੇ ਵੀ ਅਸੀਂ ਕਿਸੇ

ਕੁਝ ਦਿਨ ਪਹਿਲਾਂ ਕੁਝ ਨਿਹੰਗ ਸਿੰਘਾਂ ਨੇ ਆ ਕੇ ਜਲੰਧਰ ਦੇ ਵਿੱਚ 크ਰਿਸਚੀਅਨ ਭਾਈਚਾਰੇ ਬਾਰੇ ਗੱਲਬਾਤ ਕੀਤੀ ਸੀ ਜੇ ਮੰਨ ਲਓ ਵੈਸੇ ਤਾਂ ਲੋਕਲ ਜਥੇਬੰਦੀ ਹੈ ਨਹੀਂ ਸੀ ਇਹ ਜਿਹੜੇ ਸਿੰਘ ਸਾਡੇ ਆਂਦੇ ਆ ਬਾਹਰੋਂ ਉਹਨਾਂ ਨੂੰ ਇੱਕ ਬੇਨਤੀ ਆ ਵੀ ਜਦੋਂ ਤੁਸੀਂ ਕਿਸੇ ਦੇ ਸ਼ਹਿਰ 'ਚ ਵੀ ਜਾਂਦੇ ਆ ਕੋਈ ਵੀ ਇਦਾਂ ਦਾ ਪ੍ਰੋਗਰਾਮ ਅਲੀਕਦੇ ਆ ਤੇ ਉੱਥੇ ਦੀਆਂ ਲੋਕਲ ਜਥੇਬੰਦੀਆਂ ਨਾਲ ਥੋੜਾ ਬੋਤਾ ਰਾਬਤਾ ਕਾਇਮ ਕਰੋ ਤਾਂ ਕਿ ਸਾਨੂੰ ਪਤਾ ਹੋਵੇ ਵੀ ਇੱਥੇ ਕੀ ਗੱਲਬਾਤ ਹੋ ਰਹੀ ਆ ਵਾਚੇ ਆਪਣਾ ਪ੍ਰੋਗਰਾਮ ਕਰਕੇ ਤਾਂ ਚਲੇ ਜਾਂਦੇ ਆ ਪਰ ਜਿਹੜੀ ਖਮਿਆਜਾ ਆ ਉਹ ਪਿਛਲੇ ਜਿਹੜੇ ਉਸ ਜਗ੍ਹਾ ਤੇ ਬੈਠੇ ਆ ਸ਼ਹਿਰ ਵਾਸੀ ਉਹਨਾਂ ਨੂੰ ਭੁਗਤਣਾ ਪੈਂਦਾ ਲੋਕੀ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਆ ਵੀ ਆਹ ਗੱਲ ਕੀ ਹੋਈ ਆ ਜਦ ਕਿ ਸਾਨੂੰ ਉਸ ਗੱਲ ਬਾਰੇ ਨਹੀਂ ਪਤਾ ਹੁੰਦਾ ਦੂਸਰੀ ਗੱਲ ਮੈਂ ਕ੍ਰਿਸ਼ਨ ਭਾਈਚਾਰੇ ਨੂੰ ਵੀ ਕਹੂੰਗਾ ਵੀ ਜਿਹੜੇ ਸ਼ਰਾਰਤੀ ਅੰਸਰ ਤੁਹਾਡੇ ਵਿੱਚ ਬੈਠੇ ਆ ਤੁਸੀਂ ਉਹਨਾਂ ਨੂੰ ਡੱਕੋ ਕਿਉਂਕਿ ਉਹ ਵੀ ਕੋਈ ਬਹੁਤ ਵਧੀਆ ਗੱਲਾਂ ਨਹੀਂ ਵਿੱਚ ਲਿਖ ਰਹੇ ਉਹ ਵੀ ਕਮੈਂਟ ਕਰਕੇ ਸਾਡੇ ਸਾਰ ਜੇ ਤੁਸੀਂ ਕਹਿੰਦੇ ਵੀ ਅਸੀਂ ਧਰਮੀ ਬੰਦੇ ਆ ਤੇ ਦੂਜੇ ਦੇ ਧਰਮ ਦੇ ਉੱਪਰ ਅਟੈਕ ਨਾ ਕਰੋ ਸਾਡੇ ਵੱਲੋਂ ਜਿਨ੍ਹਾਂ ਨੇ 크ਰਿਸਚਨ ਮੰਨਣਾ ਬੱਬਾ ਜੀ ਉਹਨਾਂ ਨੂੰ ਅਸੀਂ ਕਹਿੰਨੇ ਜਾ ਕੇ ਬਣੋ ਜਿਨ੍ਹਾਂ ਨੂੰ ਆਪਣੇ ਧਰਮ ਤੇ ਭਰੋਸਾ ਨਹੀਂ ਜੇ ਉਹਨਾਂ ਨੂੰ ਉੱਥੇ ਜਾ ਕੇ ਜ਼ਿਆਦਾ ਭਰੋਸਾ ਹੋ ਰਿਹਾ ਉਹ ਜੀ ਸਦਕੇ ਜਾਣ ਕਿਉਂਕਿ ਸਾਡੇ ਵਿੱਚ ਇਹ ਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ 10 ਲੱਖ ਦਾ ਗੱਠ ਕੀਤਾ ਸੀ ਉਹਦੇ ਵਿੱਚੋਂ ਵੀ ਪਹਿਲਾਂ ਪੰਜ ਪਿਆਰੇ ਹੀ ਖੜੇ ਹੋਏ ਸੀ ਅਸੀਂ ਬੱਬਾ ਜੀ ਕਵਾਂਟੀਟੀ ਤੇ ਨਹੀਂ ਅਸੀਂ ਕੁਆਲਿਟੀ ਤੇ ਭਰੋਸਾ ਰੱਖਣ ਵਾਲੇ ਬੰਦੇ ਆ ਵੀ ਸਾਨੂੰ ਜਿਆਦਾ ਕਵਾਂਟੀਟੀ ਕਿਉਂਕਿ ਅਸੀਂ ਸ਼ੁਰੂ ਤੋਂ ਹੀ 2% ਵਾਲੇ ਗਿਣੇ ਜਾਂਦੇ ਤੇ ਅਸੀਂ ਜਿਆਦਾ ਅਸੀਂ ਕਹਿੰਨਾ ਬਾਬਾ ਜੀ ਅਸੀਂ ਤਾਂ ਨਾਮ ਜਪਣਾ ਆ ਆਪਣੇ ਮਹਾਰਾਜ ਦਾ ਜਿਹੜੇ ਸਿੰਘ ਵੀ ਇੱਥੇ ਆਂਦੇ ਆ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕੋਈ ਵੀ ਜਥੇਬੰਦੀ ਬਾਹਰੋਂ ਆ ਕੇ ਜੇ ਕੋਈ ਪ੍ਰੋਗਰਾਮ ਲੀਖਦੀ ਆ ਤੇ ਆਪਣੇ ਲੋਕਲ ਜਥੇਬਾਰਾਂ ਜਥੇਦਾਰਾਂ ਦੇ ਨਾਲ ਗੱਲਬਾਤ ਕਰੇ ਤਾਂ ਕਿ ਸਾਨੂੰ ਪਤਾ ਹੋਵੇ ਤੇ ਅਸੀਂ ਉਹਨਾਂ ਨੂੰ ਸੱਚਾਈ ਦੱਸ ਸਕੀਏ ਇੱਥੇ ਕੀ ਹੋ ਰਿਹਾ ਆ ਸਾਡਾ ਆਪਸੀ ਭਾਈਚਾਰਾ ਵੀ ਕਈ ਵਾਰੀ ਖਰਾਬ ਹੋ ਜਾਂਦਾ ਉਹਨਾਂ ਦੇ ਗੁਰਮਤਿ ਦੇ ਵਿੱਚ ਸਾਨੂੰ ਪਤਾ ਹੋਣਾ ਚਾਹੀਦਾ ਆ ਹੁਣ ਇਹਨਾਂ ਨੇ ਜਿਹੜੀਆਂ ਆਪਣੇ ਉਹਦਣ ਕੀਤਾ ਆ ਪ੍ਰੋਟੈਸਟ ਕ੍ਰਿਸ਼ਨ ਭਾਈ ਚਾਰੇ ਨੇ ਉਹਦੇ ਵਿੱਚ ਕਈ ਲੋਕਾਂ ਨੇ ਇਦਾਂ ਦੇ ਕਮੈਂਟ ਕੀਤੇ ਹੋਏ ਆ ਵੀ ਜਿਹੜੇ ਸ਼ਾਇਦ ਇਹਨਾਂ ਦੇ ਜਿਹੜੇ ਵੱਡੇ ਪਾਸਟਰ ਜਿਨ੍ਹਾਂ ਨੂੰ ਇਹ ਆਪਣੇ ਪਾਪਾ ਜੀ ਵੀ ਕਹਿੰਦੇ ਆ ਸ਼ਾਇਦ ਉਹਨਾਂ ਨੂੰ ਨਾਂ ਪਤਾ ਹੋਵੇ ਇਹ ਆਪਾਂ ਪ੍ਰੈਸ ਤਾਂ ਕੀਤੀ ਆ ਮੀਟਿੰਗ ਤਾਂ ਕੀਤੀ ਤੁਹਾਨੂੰ ਤਾਂ ਬੁਲਾਇਆ ਗਿਆ ਸੀ ਵੀ ਇਹਨਾਂ ਦੇ ਪਾਪਾ ਤੱਕ ਸੁਨੇਹਾ ਪਹੁੰਚੇ ਇਹਨਾਂ ਦੇ ਕਮੈਂਟ ਖੋਲ ਕੇ ਦੇਖੋ ਯਾ ਸਾਡੇ ਬੰਦੇ ਜਿਹੜੇ ਕੋਈ ਕਮੈਂਡ ਕਰ ਰਹੇ ਆ ਏਦਾਂ ਆਪਸੀ ਭਾਈਚਾਰਕ ਖਰਾਬ ਨਾ ਕਰੋ ਸਕੇ ਅਸੀਂ ਆਪਣੇ ਜਥੇਬੰਦੀਆਂ ਨੂੰ SGPC ਨੂੰ ਬੇਨਤੀ ਕਰਦੇ ਆ ਵੀ ਤੁਸੀਂ ਆਪਣਾ ਪ੍ਰਚਾਰ ਵਧੀਆ ਤਰੀਕੇ ਕਰੋ ਤਾਂ ਕਿ ਸਾਨੂੰ ਇਹਨਾਂ ਨੂੰ ਕਹਿਣਾ ਹੀ ਨਾ ਪਵੇ ਸਕੂਲ ਬਣਾਉਣ ਇਹ ਵੀ ਆਪਣੇ ਹਸਪਤਾਲ ਖੋਲਣ ਅਸੀਂ ਕਿਸੇ ਦੇ ਕਿਸੇ ਵੀ ਧਰਮ ਦੇ ਵਿਰੁੱਧ ਨਹੀਂ ਹੈਗੇ ਸਾਡੇ ਵੱਲੋਂ ਜਿਹੜਾ ਜੋ ਕਰਦਾ ਕਰੇ ਅਸੀਂ ਆਪਣੇ ਧਰਮ ਦੇ ਨਰਪੱਖ ਰਹੀਏ ਜਿਹੜੇ ਬੰਦੇ ਗਲਤ ਕਮੈਂਡ ਕਰ ਰਹੇ ਆ ਸਾਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਬਾਰੇ ਯਾ ਸਾਡੇ ਕਕਾਰਾਂ ਬਾਰੇ ਟਕਸਾਲ ਬਾਰੇ ਉਸ ਬੰਦਿਆਂ ਨੂੰ ਸਖਤ ਤਾੜਨਾ ਆ ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇਤੀ ਆ ਆਪਣਾ ਜੇ ਇਹ ਕਾਰਵਾਈ ਨਾ ਹੋਈ ਤੇ ਇਹਨੂੰ ਵੱਡੇ ਪੱਧਰ ਤੇ ਲਿਖਿਆ ਜਾਏਗਾ ਜੇ ਉਹਨਾਂ ਦੇ ਵੱਡੇ ਦਿਨ ਚੱਲਦੇ ਨੇ ਤੇ ਬਾਬਾ ਜੀ ਅਹੀ 크੍ਰਿਸਚਨ ਭਾਈਚਾਰੇ ਦੇ ਜਿਹੜੇ ਬੰਦੇ ਇਧਰੋਂ ਆਪਣੇ ਪੰਜਾਬੀ 크੍ਰਿਸਚਨਾਂ ਦੇ ਵਿੱਚ ਕਨਵਰਟ ਹੋਏ ਨੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਵੀ ਬਹੁਤ ਵੱਡੇ ਦਿਨ ਚੱਲਦੇ ਨੇ ਸਾਡੇ ਵੀ ਸ਼ਹੀਦੀ ਦਿਹਾੜੇ ਚੱਲਣ ਦੇ ਨੇ ਉਹ ਆਪਣਾ ਧਰਮ ਬਾਬਾ ਜੀ ਜਾਇ ਕਰਨ ਤਾਂ ਸਾਨੂੰ ਆਪਣੇ ਦਿਹਾੜੇ ਮਨਾਣ ਦੇਣ ਉਹ ਆਪਣਾ ਗਾਰਜ ਕਰਨ ਤੇ ਅਸੀਂ ਆਪਣਾ ਗਾਰਜ ਕਰੀਏ ਨਾ ਕਿ ਆਪਾਂ ਇੱਕ ਦੂਜੇ ਦੇ ਉਂਗਲੀ ਜੱਕ ਕੇ ਉਹਨੂੰ ਟਾਰਗੇਟ ਬਣਾਈਏ ਠੀਕ ਹੈ ਜੀ ਜਿਹੜੇ ਬੰਦੇ ਘਰ ਬੈਠੇ ਕਮੈਂਟ ਕਰਦੇ ਆ ਉਹ ਬਾਬਾ ਜੀ ਮੇਰਾ ਨੰਬਰ ਨੋਟ ਕਰ ਲੈਣ 790 34350 ਜੇ ਕਿਸੇ ਵੀ ਵੀਰ ਨੇ ਕੋਈ ਇਸ ਤਰ੍ਹਾਂ ਦਾ ਵਿਚਾਰ ਕਰਨਾ ਹੋਏ ਆਪਣੇ ਧਰਮ ਤੇ ਜਾਂ ਕਿਸੇ ਬੰਦੇ ਨੇ ਗਲਤ ਟਿੱਪਣੀ ਕਰਨੀ ਹੋਵੇ ਤਾਂ ਸਾਨੂੰ ਫੋਨ ਲਾ ਕੇ ਕਰ ਲਵੇ ਤਾਂ ਕਿ ਸਾਡੇ ਆਪਸੀ ਭਾਈਚਾਰੇ ਨਾ ਖਰਾਬ ਹੋਣ ਗੱਲਾਂ ਤਾਂ ਦੋ ਬੰਦੇ ਕਰਦੇ ਨੇ ਉਹਦੇ ਵਿੱਚ ਖਮਿਆਜਾ ਸਾਰੇ ਪੰਥ ਨੂੰ ਭੁਗਦਣਾ ਪੈਂਦਾ ਆ ਬਾਬਾ ਜੀ ਪੰਜਾਬ ਪੰਜਾਬ ਮੋਤਿਆਂ ਦੇ ਪ੍ਰਧਾਨ ਤਜਸੀ ਭਾਜਵਾ ਨਿਹਾਲ ਜਿਹੜਾ ਅਰੈਸਟ ਕੀਤਾ ਗਿਆ ਉਹਦੇ ਬਾਰੇ ਕੁਝ ਕਹਿਣਾ ਚਾਹੋਗੇ ਬਿਲਕੁਲ ਬਾਬਾ ਜੀ ਦੇਖੋ ਜੇ ਉਹਨਾਂ ਨੂੰ ਪੰਜਾਬ ਬਚਾਨ ਜੇ ਪ੍ਰੋਟੈਸਟ ਕਰਨਾ ਸੀ ਤੇ ਉਹ ਲਾਂਬੜੇ ਜਾ ਕੇ ਕਰਨ ਸਾਨੂੰ ਇੱਥੇ ਲੋਕਲ ਜਥੇਬੰਦੀਆਂ ਨਾਲ ਇੱਥੇ ਕਿੰਨੀਆਂ ਜਥੇਬੰਦੀਆਂ ਆ ਰਵੀਦਾਸ ਭਾਈਚਾਰੇ ਦੀਆਂ ਹੈਗੀਆਂ ਵਾਲਮੀਕ ਭਾਈਚਾਰੇ ਦੀਆਂ ਹੈਗੀਆਂ ਆ ਸਾਰਿਆਂ ਨੂੰ ਫੇਤ ਚ ਲੈ ਕੇ ਕੋਈ ਪ੍ਰੋਗਰਾਮ ਲੀਕਣਾ ਚਾਹੀਦਾ ਆ ਨਾ ਕਿ ਇਦਾਂ ਦਾ ਪ੍ਰੋਗਰਾਮ ਲੀਕੋ ਵੀ ਜਿਹਦੇ ਨਾਲ ਇਹ ਆਪਣੇ ਪ੍ਰੋਗਰਾਮ ਕਰਕੇ ਚੱਲੇ ਜਾਣ ਬਾਅਦ ਚ ਸਾਨੂੰ ਉਸ ਚੀਜ਼ ਦੀ ਜਵਾਬਦਾਰੀ ਦੇਣੀ ਪਵੇ ਠੀਕ ਹੈ ਨਹੀਂ ਜੇ ਕਿਸੇ ਵੀ ਵੀਰ ਦੇ ਮਨ 'ਚ ਕੋਈ ਸਵਾਲ ਆ ਉਹ ਦਿਲ ਖੋਲ ਕੇ ਪੁੱਛ ਲਵੇ ਤੇ ਆਪਾਂ ਉਸ ਚੀਜ਼ ਦਾ ਜਵਾਬ ਦੇ ਰਿਹਾ ਅੱਛਾ ਇੱਕ ਕਿਹਾ ਜਾ ਰਿਹਾ ਸੀ ਕਿ ਭਈ ਇਹਨਾਂ ਦੇ ਜੇਕਰ ਵੱਡੇ ਦਿਨ ਨੇ ਤੇ ਸਾਡੇ ਵੀ ਹੈਗੇ ਆ ਤੇ ਅਸੀਂ ਔਰ ਨਗਰ ਕੀਰਤਨ ਦੇ ਵਿੱਚ ਜਿਹੜਾ ਨੱਚਦੇ ਟੱਪਦੇ ਆ ਉਹ ਨਹੀਂ ਕਰਨ ਦਵਾਂਗੇ ਸਿੰਘ ਜਥੇਬੰਦੀਆਂ ਵੱਲੋਂ ਕਿਹਾ ਗਿਆ ਇਹ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਅਜੇ ਤੱਕ ਬਾਬਾ ਜੀ ਸਾਨੂੰ ਕੋਈ ਸਾਡੇ ਦਲਪੰਥ ਵੱਲੋਂ ਸਾਨੂੰ ਕੋਈ ਇਦਾਂ ਦਾ ਸਨੇਹ ਨਹੀਂ ਆਇਆ ਵੀ ਇਹਨਾਂ ਦੇ ਪ੍ਰੋਗਰਾਮ 'ਚ ਆਪਾਂ ਕੋਈ ਖੱਲਲ ਕਰਨਾ ਆ ਜਾਂ ਕਿਸੇ ਨੇ ਇਦਾਂ ਦੀ ਕੋਈ ਗਲਤ ਵਹਿੇ ਦਾ ਸਾਨੂੰ ਅਜੇ ਤੱਕ ਸਾਡੇ ਜਥੇਦਾਰਾਂ ਵੱਲੋਂ ਕੋਈ ਵੀ ਇਦਾਂ ਦਾ ਸਨੇਹ ਨਹੀਂ ਆਇਆ ਤੇ ਮੈਂ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਚਾਹੂੰਗਾ ਜਿਹੜੇ ਵੀਰ ਇਦਾਂ ਦੇ ਇਕੱਠ ਦੇ ਵਿੱਚ ਜਾਂ ਕੋਈ ਗੱਲਬਾਤ ਕਰ ਰਹੇ ਆ ਉਹ ਪਹਿਲਾਂ ਆਪਣੇ ਵੱਡੇ ਜਹਿਦਾਰਾਂ ਨਾਲ ਗੱਲ ਕਰਿਆ ਕਰਨ ਜਾਂ ਉੱਥੇ ਲੋਕਲ ਦੀ ਜੇ ਲੋਕਲ ਜਥੇਬੰਦੀ ਨਾਲ ਕੰਟੈਕਟ ਕਰਨ ਕੁਛ ਵੀ ਕਰਨ ਤੋਂ ਪਹਿਲਾਂ ਅਸੀਂ ਆਪਣੇ ਸ਼ਹਿਰ ਦੇ ਮਾਹੌਲ ਨੂੰ ਸਹੀ ਰੱਖਣਾ ਹੈ ਬਾਬਾ ਜੀ ਤੁਹਾਨੂੰ ਲੱਗਦਾ ਕਿ ਸ਼ਰਾਰਤੀ ਅਨਸਰ ਵੱਲੋਂ ਜਾਣ ਬੁੱਝ ਕੇ ਇਹ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹਮੇਸ਼ਾ ਬਿਲਕੁਲ ਮੈਂ ਤਾਂ ਇਹ ਗੱਲ ਤਾਂ ਮੈਂ ਕਹਿੰਦਾ ਵੀ ਚਾਹੇ ਸਾਡੇ ਚੋਂ ਜਿਹੜੇ ਬੰਦੇ ਆ ਜਿਹੜੇ ਆ ਕੇ ਕਿਸੇ ਧਰਮ ਕੀ ਆ ਪਹਿਲੀ ਗੱਲ ਤਾਂ ਇਹ ਧਰਮ ਕੀ ਆ ਧਰਮ ਸੱਚ ਆ ਸੱਚੀ ਧਰਮ ਆ ਧਰਮ ਕਿਸੇ ਹਿੰਦੂ ਸਿੱਖ ਮੁਸਲਮ ਮਸੀਹੀ ਨੂੰ ਨਹੀਂ ਕਿਹਾ ਜਾਂਦਾ ਧਰਮ ਉਹ ਆ ਜਿਹੜਾ ਮੀਡੀਆ ਦਿਖਾ ਰਿਹਾ ਆ ਸਚਾਈ ਉਹਨੂੰ ਲੈ ਕੇ ਚੱਲੋ ਨਾ ਕਿ ਥੋੜੇ ਜੇ ਬੰਦੇ ਇਕੱਠੇ ਹੋ ਕੇ ਇਦਾਂ ਦਾ ਪ੍ਰੋਟੈਸਟ ਕਰੋ ਜਿਹਦੇ ਵਿੱਚ ਕਈਆਂ ਨੂੰ ਤਾਂ ਗੱਲ ਵੀ ਨਹੀਂ ਪਤਾ ਹੁੰਦੀ ਕਈ ਬੰਦੇ ਬਿਨਾਂ ਸੁਣੇ ਆ ਜਾਂਦੇ ਆ ਉਹਦਾ ਖਮਿਆਜਾ ਬਾਅਦ ਚ ਦੂਜਿਆਂ ਨੂੰ ਭੁਗਤਣਾ ਪੈਂਦਾ ਆ ਇਸ ਕਰਕੇ ਬਾਬਾ ਜੀ ਮੈਂ ਤੁਹਾਡੇ ਥਰੂ ਕ੍ਰਿਸ਼ਨ ਭਾਈ ਜਾਰੇ ਨੂੰ ਵੀ ਇਹ ਗੱਲ ਕਹਾਂਗੇ ਵੀ ਤੁਸੀਂ ਜੇ ਆਪਣਾ ਦਿਨ ਮਨਾਣਾ ਬਲੀ ਚੜਦੀ ਗਲਾ ਬਾਬਾ ਜੀ ਤੁਸੀਂ ਮਨਾਓ ਜਿੱਥੇ ਸਾਡੇ ਜਿਹੜੇ ਇਧਰੋਂ ਬੰਦੇ ਕਨਵਰਟ ਹੋ ਕੇ ਗਏ ਆ ਉਹਨਾਂ ਨੂੰ ਸ਼ਾਇਦ ਪਤਾ ਆ ਵੀ ਆ ਹੁਣ ਸਾਡੇ ਵੀ ਛੀ ਦੀ ਦਿਹਾੜੀ ਚੱਲਦੇ ਪਏ ਆ ਤੇ ਅਸੀਂ ਆਪਣੀਆਂ ਜਥੇਬੰਦੀਆਂ ਨੂੰ ਵੀ ਕਹਾਂਗੇ ਵੀ ਹੋਰ ਬੜਾ ਟਾਈਮ ਪਿਆ ਆ ਆਪਾਂ ਵੀ ਆਪਣੇ ਮੁਹੱਲੇ ਵਧੀਆ ਤਰੀਕੇ ਮਨਾਈਏ ਤੇ ਉਹਨਾਂ ਨੂੰ ਆਪਣੇ ਮਨਾਣ ਦੇਣ ਅਸੀਂ ਆਪਣੇ ਧਰਮ ਦੇ ਨਿਰਪੱਖ ਹੋਈਏ ਤੇ ਉਹ ਆਪਣੇ ਧਰਮ ਦੇ ਨਿਰਪੱਖ ਹੁਣ ਜਿਹੜੇ ਜਾਣਦੇ ਆ ਉਹਨਾਂ ਦੀ ਬੜੀ ਚੜਦੀ ਗਲਾ ਜਿਹੜੇ ਸਾਡੇ ਚਾ ਜਿਨ੍ਹਾਂ ਨੂੰ ਇਧਰੋਂ ਨਹੀਂ ਕੁਝ ਮਿਲਿਆ ਸ਼ਾਇਦ ਉਧਰੋਂ ਕੁਝ ਮਿਲ ਜਵੇ ਲੈਣਾ ਤਾਂ ਰੱਬ ਦਾ ਨਾ ਹੀ ਆ ਨਾ ਏਕ ਪਿਤਾ ਏਕ ਸਕੇ ਹਮ ਬਾਰਿਕ ਉਹ ਆਪਣੇ ਤਰੀਕੇ ਲੈ ਰਹੇ ਆ ਸੀ ਆਪਣੇ ਤਰੀਕੇ ਲੈ ਰਹੇ ਆ ਬਾਬਾ ਜੀ ਤੁਸੀਂ ਬੜੀ ਸਿਆਣੀ ਗੱਲ ਕੀਤੀ ਉਹ ਜੋੜਨ ਵਾਲੀ ਗੱਲ ਕੀਤੀ ਜਿੱਦੋਂ ਤੁਸੀਂ ਕਿਹਾ ਕਮੈਂਟਿੰਗ ਵੀ ਹੋਦੀ ਹੈ ਚਾਹੇ ਸੰਤਾ ਤੋਂ ਹੋਣੀ ਧਰਮ ਤੋਂ ਹੋਣੀ ਇਹ ਤਾਂ ਅਸਲ ਜ਼ਿੰਮੇਵਾਰ ਕੀ ਨੂੰ ਸਮਝਣ ਦੀ ਜੀ ਚੀਜ਼ਾਂ ਨਾ ਹੁੰਦੀਆਂ ਤੇ ਐਦਾਂ ਸਾਨੂੰ ਰੋਲਾ ਨਾ ਪੈਂਦਾ ਐਦਾਂ ਬਠੇਦੇ ਨਾ ਬਾਬਾ ਜੀ ਦੇਖੋ ਜਿਹੜੇ ਜਿਹੜੇ ਬੰਦੇ ਪੜਦੇ ਨਹੀਂ ਜਿਹੜਾ ਜਿਨ੍ਹਾਂ ਨੇ ਪੜਿਆ ਹੀ ਨਹੀਂ ਉਹ ਕਮੈਂਟੀ ਕਰ ਸਕਦੇ ਆ ਉਹ ਘਰ ਬੈਠੇ ਦੇਖੋ ਮੈਂ ਤਾਂ ਹੀ ਉਹਨਾਂ ਨੂੰ ਕਿਹਾ ਵੀ ਜਿਹੜੇ ਅੰਗੋ ਨਰੂਲਾ ਜੀ ਆ ਉਹਨਾਂ ਨੂੰ ਆਪਣੀ ਸੰਗਤ ਉਹਨਾਂ ਦੀ ਹੁਣ ਇਕੱਠੀ ਹੋਣੀ ਹੈ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਉਹ ਵੀ ਕਹਿਣ ਅਸੀਂ ਵੀ ਆਪਣੇ ਦਲਪੰਥ ਦੇ ਵਿੱਚ ਬੇਨਤੀ ਲਾ ਰਹੇ ਆ ਵੀ ਜਿਹੜੇ ਸਾਡੇ ਸਿੰਘ ਇਕੱਠੇ ਹੁੰਦੇ ਆ ਉਹਨਾਂ ਨੂੰ ਕਿਹਾ ਜਾਵੇ ਵੀ ਅਸੀਂ ਕਿਸੇ ਕੋਈ ਧਰਮ ਕਨਵਰਟ ਕਰਦਾ ਉਹਦੀ ਆਪਣੀ ਇੱਛਾ ਆ ਅਸੀਂ ੱੱਕੇ ਨਾ ਥੋੜੀ ਲੈ ਕੇ ਆਣੇ ਆ ਅਸੀਂ ਪਹਿਲਾਂ ਵੀ ਗਿੰਦੀ ਚ ਘੱਟ ਸੀ ਤੇ ਅਸੀਂ ਅੱਜ ਵੀ ਗਿੰਦੀ ਚ ਘੱਟ ਰਹਿਣਾ ਜਾਣਦੇ ਆ ਸਾਨੂੰ ਨਾਲੇ ਦੱਸਣ ਦੀ ਲੋੜ ਨਹੀਂ ਹੈਗੀ ਅਸੀਂ ਕੌਣ ਇਹ ਪੰਜਾਬ ਦਾ ਇਤਿਹਾਸ ਜਾਣਦਾ ਹੈ ਵੀ ਨਿਆਂਗ ਸਿੰਘਾਂ ਨੇ ਸਿੱਖ ਪੰਥ ਨੇ ਕੀ ਕੀਤਾ ਆ ਪੰਜਾਬ ਵਾਸਤੇ ਸਾਨੂੰ ਦੱਸਣ ਦੀ ਲੋੜ ਹੈ ਹੀ ਨਹੀਂ ਬਾਬਾ ਜੀ ਤੁਸੀਂ ਗੱਲ ਕੀਤੀ ਜੀ ਐਸਜੀਪੀਸੀ ਨੇ ਪ੍ਰਚਾਰ ਫਿਰ ਐਸੀ ਫਿਸੀ ਪ੍ਰਚਾਰ ਤੁਹਾਡੇ ਮੁਤਾਬਕ ਮਤਲਬ ਨਹੀਂ ਮਤਲਬ ਬਾਬਾ ਜੀ ਮੈਂ ਤਾਂ ਹੀ ਆਪਣੇ ਜਥੇਬੰਦੀਆਂ ਨੂੰ ਇਹੀ ਬੇਨਤੀ ਕੀਤੀ ਆ ਵੀ ਅਸੀਂ ਕਿਸੇ ਨੂੰ ਕਹਿਣ ਨਾਲੋਂ ਪਹਿਲਾਂ ਅਸੀਂ ਆਪਣਾ ਘਰ ਸੈੱਟ ਕਰੀਏ ਜਿੱਦਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਨਾ ਪਹਿਲਾਂ ਆਪਣੇ ਜਾ ਕੇ ਕੜਾਏ 'ਚ ਪਾ ਕੇ ਸਾੜੇ ਸੀਗੇ ਠੀਕ ਹੈ ਜੀ ਸਾਨੂੰ ਇਦਾਂ ਦੇ ਬੰਦਿਆਂ ਤੋਂ ਸੁਚੇਤ ਰਹਿਣਾ ਚਾਹੀਦਾ ਆ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਜਿਹੜੇ ਬੰਦੇ ਆ ਕੇ ਚਾਹੇ ਅਸੀਂ ਸਾਡੇ ਵਿੱਚ ਆ ਉਹਨਾਂ ਦੇ ਵੀ ਪਰਜਾ ਕਰੋ ਜਿਹੜੇ ਇਹਨਾਂ ਵੱਲੋਂ ਇਦਾਂ ਦੀ ਹਰਕਤ ਕਰਦੇ ਉਹਨਾਂ ਦੇ ਵੀ ਕਰੋ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਸ਼ਰਾਰਤੀ ਅੰਸਰ ਕੀ ਹਰਕਤਾਂ ਕਰਦੇ ਆ ਠੀਕ ਹੈ ਠੀਕ ਹੈ ਨਾ ਆਪਸੀ ਭਾਈਚਾਰਾ ਸਾਡਾ ਖਰਾਬ ਨਾ ਹੋਵੇ ਉਹਨਾਂ ਦੇ ਵੀ ਦੇਣੇ ਆ ਤੇ ਸਾਡੇ ਵੀ ਛਿੱਦੀ ਦਿਹਾੜੇ ਆ ਅਸੀਂ ਆਪਣੀ ਸੰਗਤ ਲੋਕਲ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਆਪਣਾ ਰੱਬ ਰੱਬ ਕਰੋ ਤੇ ਉਹਨਾਂ ਨੂੰ ਆਪਣਾ ਰੱਬ ਰੱਬ ਕਰਨ ਦਿਓ ਜਿਨ੍ਹਾਂ ਦੀ ਦੇਨ ਹੈਗੀ ਆ ਪੰਥ ਤੋਂ ਜਿਹੜੇ ਮੰਨਦੇ ਆ ਕੁਝ ਦਰਦ ਰੱਖਦੇ ਆ ਸਾਡੇ ਭਾਈਚਾਰੇ ਹੁਣ ਗੁਰਦੇਵ ਭਦਰ ਮਹਾਰਾਜ ਦੇ ਦਿਨ ਚੱਲਦੇ ਪਏ ਨੇ ਸਾਰੇ ਹਿੰਦੂ ਵਰਗ ਨੂੰ ਵੀ ਪਤਾ ਆ ਸਨਾਤਨ ਧਰਮ ਨੂੰ ਵੀ ਪਤਾ ਆ ਵੀ ਇਹ ਸਿੱਖ ਪੰਥ ਨੇ ਕੀ ਕੀਤਾ ਸਾਰਿਆਂ ਵਾਸਤੇ ਠੀਕ ਆ ਜੀ ਉਹ ਆਪਣਾ ਠੀਕ ਆ ਬਾਕੀ ਹਾਂ ਅਕਾਲ ਤਖਤ ਸਾਹਿਬ ਇਹਨਾਂ ਦੇ ਪੌਪ ਵੀ ਆਏ ਸੀ ਵੱਡੇ ਵੱਡੇ ਉਹਨਾਂ ਨੇ ਵੀ ਬਿਆਨ ਦਿੱਤੇ ਸੀ ਇਹ ਉਹਨਾਂ ਨਾਲ ਜ਼ਿਆਦਾ ਗੁਰਮਤਾ ਕਰਨ ਅੰਕਲ ਨਰੂਲਾ ਜੀ ਵੀ ਕਿਹੜੀ ਚੀਜ਼ ਸਹੀ ਆ ਕਿਉਂਕਿ ਅਸੀਂ ਵੀ ਆਪਣੇ ਜਥੇਦਾਰਾਂ ਤੋਂ ਪੁੱਛ ਕੇ ਚੱਲਦੇ ਨਾ ਤੇ ਅਸੀਂ ਇਹਨਾਂ ਨੂੰ ਵੀ ਸਾਰਿਆਂ ਨੂੰ ਬਲਜਿੰਦਰ ਬਾਸਟਰ ਉਹਨਾਂ ਦੀ ਜਿਹੜੀ ਟੀਮ ਆ ਜਿੰਨੇ ਵੀ ਹੈਗੇ ਨੇ ਪਰ ਅਸੀਂ ਕ੍ਰਿਸਚਨ ਸਕੂਲਾਂ ਦੇ ਵਿੱਚ ਜਾ ਕੇ ਦੇਖਦੇ ਆ ਵੀ ਉਹ ਬੰਦੇ ਕਦੀ ਇਦਾਂ ਕਰਦੇ ਨਹੀਂ ਜਿਹੜੇ ਇਦਾਂ ਦੀਆਂ ਸਸਤਾਵਾਂ ਖੁੱਲੀਆਂ ਆ ਉਹ ਆਪਣੇ ਵੱਡਿਆਂ ਨਾਲ ਗੱਲ ਕਰਨ ਵੀ ਇਹ ਚੀਜ਼ ਸਹੀ ਆ ਕਿ ਗਲਤ ਆ ਕਿਉਂਕਿ ਉਹਨਾਂ ਨੇ ਹੀ ਅਕਾਲ ਤਖਤ ਸਾਹਿਬ ਆ ਕੇ ਇਹ ਗੱਲ ਕੀਤੀ ਸੀ ਵੀ ਇਹ ਚੀਜ਼ ਨਹੀਂ ਸਹੀ ਹੈਗੀ ਇਸ ਕਰਕੇ ਇਹ ਗੱਲ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਠੀਕ ਹੈ ਨਹੀਂ ਇੱਥੇ ਤਾਂ ਸਾਰਿਆਂ ਨੂੰ ਆਪਾਂ ਗੱਲ ਨਾਲ ਲਾਣਾ ਆ ਸਾਰੇ ਧਰਮ ਇਕਾ ਆਪਾਂ ਕਿਸੇ ਦੇ ਬ੍ਰਹਮੰਡ ਚ ਨਹੀਂ ਝਾਕਣਾ ਅਸੀਂ ਆਪ ਸਹੀ ਹੋਣੇ ਚਾਹੀਦੇ ਆ ਤੇ ਸਾਰਾ ਕੁਝ ਹੀ ਸਹੀ ਆ ਬਾਬਾ ਜੀ ਮੰਗ ਪੱਤਰ ਬਾਰੇ ਦੱਸ ਦੂੰਗਾ ਅੱਜ ਪੱਕਾ ਅਸੀਂ ਬਾਬਾ ਜੀ ਜਿਹੜੇ ਬੰਦਿਆਂ ਨੇ ਸ਼ਰਾਰਤੀ ਅੰਸਰਾਂ ਨੇ ਸਾਡੇ ਕਕਾਰਾਂ ਤੇ ਜਾਂ ਸਾਡੀਆਂ ਚੀਜ਼ਾਂ ਦੇ ਸ਼ਹੀਦਾਂ ਦੇ ਕਮੈਂਟ ਕੀਤੇ ਸੀ ਉਹਨਾਂ ਦੀ ਅਸੀਂ ਰਿਪੋਰਟ ਦੇ ਚੁੱਕੇ ਆ ਜੇ ਉਹਨਾਂ ਦੇ ਕਾਰਵਾਈ ਨਾ ਹੋਈ ਅਸੀਂ ਪ੍ਰਸ਼ਾਸਨ ਨੂੰ ਅੱਜ ਨਿਮਰਤਾ ਸਹਿਤ ਬੇਨਤੀ ਕਰ ਚੱਲੇ ਆਂ ਸਾਨੂੰ ਅ fırsਰਾਂ ਨੇ ਗਿਆ ਸੀ ਵੀ ਜੇ ਮਨੇ ਹਾਸ ਨੇ ਕੋਈ ਜਲੰਧਰ ਆ ਕੇ ਆਪਸੀ ਭਾਈਚਾਰਕ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂ ਲੜਾਈ ਹੋਣ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹਨਾਂ ਦੇ ਦੇਣਾਂ ਤੇ ਸਾਡੇ ਵੀ ਦੇਣੇ ਆ ਹਨ ਹਣਾ ਅਸੀਂ ਨਹੀਂ ਕਹਿੰਦੇ ਵੀ ਤੁਸੀਂ ਆਪਣਾ ਦੇਣ ਨਾ ਮਨਾਓ ਇਹ ਆਪਣੇ ਮਨਾਣ ਸਾਨੂੰ ਆਪਣੇ ਮਨਾਣ ਦਿਓ ਪਰ ਜਿਹੜੇ ਲੋਕ ਘਰ ਬਹਿ ਕੇ ਕਮੈਂਟ ਕਰ ਰਹੇ ਆ ਗਲਤ ਮਲਤ ਉਹਦੇ ਵਿੱਚ ਸਾਨੂੰ ਪੁੱਛ ਕੇ ਜਾਂਦੀ ਆ ਕਿਉਂਕਿ ਆਪਾਂ ਇੱਕ ਜ਼ਿੰਮੇਵਾਰ ਬੈਠੇ ਆਂ ਨਾ ਅਸੀਂ ਕਿਸੇ ਧਰਨੇ ਨੂੰ ਸਪੋਰਟ ਕਰਦੇ ਆਂ ਠੀਕ ਹੈ ਜੀ ਜਿਹੜੇ ਦਲਪੰਥ ਨੇ ਕਦੀ ਵੀ ਤੁਸੀਂ ਇੱਕ ਗੱਲ ਨੋਟ ਕੀਤੀ ਕਮੇਟੀਆਂ ਜ਼ਰੂਰ ਬਿਆਨ ਦਿੰਦੀਆਂ ਕਦੀ ਕਿਸੇ ਦਲਪੰਥ ਦੇ ਜੇਸ਼ੇਦਾਰ ਦੇ ਤੁਸੀਂ ਬਿਆਨ ਸੁਨੇ ਅਜ ਤੱਕ ਇਦਾਂ ਦੇ ਅਸੀਂ ਆਪਣੇ ਆਪ ਨੂੰ ਨਿਰਪੱਖ ਕਰਨਾ ਅਸੀਂ ਕਿਸੇ ਨੂੰ ਨਹੀਂ ਦੇਖਣਾ